ਜ਼ੋਰ ਜ਼ੁਲਮ ਕੀ ਟੱਕਰ ਮੇਂ
ਕੇਂਦਰ ਸਰਕਾਰ ਮੁਰਦਾਬਾਦ।
ਸਿੰਘ ਨਿਜ਼ਾਮਪੁਰਾ, ਮੈਂਬਰ ਸੰਯੁਕਤ ਕਿਸਾਨ ਮੋਰਚਾ, ਕੁੱਲ ਹਿੰਦ ਕਿਸਾਨ ਸਭਾ ਦੇ ਪੰਜਾਬ ਦਾ ਜਨਰਲ ਸਕੱਤਰ ਆ। ਔਰ ਅੱਜ ਅਸੀਂ ਜਿਹੜੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਔਰ ਮੁਲਾਜ਼ਮ ਫੈਡਰੇਸ਼ਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਆ, ਉਹਨਾਂ ਦੀ ਸਪੋਰਟ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਉਸ ਹੜਤਾਲ ਦੇ ਅੰਦਰ ਹਿੱਸਾ ਲੈ ਰਿਹਾ ਕਿ ਜਿਹੜਾ ਦੇਸ਼ ਦੇ ਅੰਦਰ ਨਿੱਜੀਕਰਨ, ਪ੍ਰਾਈਵੇਟੇਸ਼ਨ, ਕੰਟਰੈਕਟ ਤੇ ਕੰਮ ਕਰਨ ਦੀ ਜਿਹੜੀ ਸਰਕਾਰ ਨੇ ਨਵੀਂ ਪ੍ਰਥਾ ਪਾਈ ਆ ਔਰ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਲੈਂਡ ਪੂਲਿੰਗ ਦੇ ਨਾਂ ਦੇ ਉੱਤੇ ਜਿਸ ਤਰ੍ਹਾਂ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕਰ ਰਹੀ ਆ, ਉਹਦੇ ਵਾਸਤੇ ਵਾਰਨਿੰਗ ਦੇਣ ਵਾਸਤੇ ਅੱਜ ਸਾਰੇ ਵਰਗ ਹੜਤਾਲ ਕਰਕੇ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਰੈਲੀ ਕਰਨ ਵਾਸਤੇ ਪਹੁੰਚੇ।
ਤੇ ਅੱਜ ਮੋਟਿਵ ਕੀ ਜੀ, ਕਿੰਨੇ ਦਿਨ ਦੀ ਹੜਤਾਲ ਹੈ ਜੀ?
ਇਹ ਹੜਤਾਲ ਸਿਰਫ ਇੱਕ ਦਿਨ ਦੀ ਆ ਜੀ। ਬਕਾਇਦਾ ਨੋਟਿਸ ਦੇ ਕੇ ਅੱਜ ਇਸ ਦੇਸ਼ ਦੇ ਬੈਂਕ ਇੰਪਲਾਈਜ਼, ਰੇਲਵੇ ਇੰਪਲਾਈਜ਼, ਵੱਖ-ਵੱਖ ਅਦਾਰਿਆਂ ਦੇ ਇੰਪਲਾਈਜ਼ ਸਾਰੇ ਹੜਤਾਲ ਤੇ ਜਾ ਰਹੇ ਆ। ਇਹ ਹੜਤਾਲ ਬਕਾਇਦਾ ਸਰਕਾਰਾਂ ਨੂੰ ਨੋਟਿਸ ਦੇ ਕੇ ਕੀਤੀ ਜਾ ਰਹੀ ਹੈ।
ਉਹ ਪਨ ਬੱਸ ਵਾਲੇ ਤਾਂ ਕਹਿ ਰਹੇ ਜੀ ਸਾਡੀ ਤਿੰਨ ਦਿਨ ਦੀ ਸਟ੍ਰਾਈਕ ਹੈ ਜੀ।
ਉਹਨਾਂ ਦੇ ਵੱਖਰੇ ਮਸਲੇ ਪੰਜਾਬ ਸਰਕਾਰ ਨਾਲ, ਉਹਨਾਂ ਦੀ ਕੰਟਰੈਕਟ ਭਰਤੀ ਦਾ ਮਸਲਾ ਹੈ ਕਿ ਪੰਜਾਬ ਸਰਕਾਰ ਪਿਛਲੇ ਤਿੰਨ ਸਾਲ ਤੋਂ ਉਹਨਾਂ ਨੂੰ ਲਾਰਾ ਲਾ ਕੇ ਕਿ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ, ਨਾ ਤਾਂ ਉਹਨਾਂ ਨੂੰ ਤਨਖਾਹ ਰੈਗੂਲਰ ਦਿੱਤੀ ਜਾ ਰਹੀ ਹੈ, ਨਾ ਉਹਨਾਂ ਦੀ ਜੌਬ ਹੀ ਰੈਗੂਲਰ ਕੀਤੀ ਜਾ ਰਹੀ ਆ। ਇਸ ਕਰਕੇ ਪਨ ਬੱਸ ਦੇ ਅੰਦਰ ਉਹ ਜਿਹੜੇ ਆਪਣਾ ਕੰਡਕਟਰ ਆ, ਡਰਾਈਵਰ ਆ, ਉਹ ਲਗਾਤਾਰ ਆਪਣੀ ਲੜਾਈ ਜਿਹੜੀ ਉਹ ਲੜ ਰਹੇ ਆ। ਉਹ ਉਹਨਾਂ ਦੀ ਜਥੇਬੰਦੀ ਦਾ ਫੈਸਲਾ ਹੈ, ਅਸੀਂ ਉਹਨਾਂ ਦੀ ਉਸ ਮੰਗ ਦੇ ਨਾਲ ਸਹਿਮਤ ਆ। ਹੜਤਾਲ ਕਿੰਨਾ ਚਿਰ ਚਲਾਉਣੀ ਆ, ਇਹ ਉਸ ਯੂਨੀਅਨ ਦਾ ਅਧਿਕਾਰ ਹੈ।
ਆ ਜਿਹੜੀ ਪਬਲਿਕ ਤੰਗ ਹੋ ਰਹੀ ਜੀ, ਬੱਸਾਂ ਨਹੀਂ ਚੱਲ ਰਹੀਆਂ ਜੀ।
ਇਹ ਵੇਖੋ, ਬਹੁਤ ਸਾਰੇ ਮਸਲਿਆਂ ਦੇ ਅੰਦਰ ਇਹ ਮੁਸ਼ਕਲ ਆਊਗੀ ਔਰ ਜਨਤਾ ਨੂੰ ਉੱਦਾਂ ਵੀ ਤੰਗ ਹੋ ਰਹੀ ਆ, ਜਦੋਂ ਇੰਨੀ ਮਹਿੰਗਾਈ ਵੱਧ ਰਹੀ ਆ, ਇੰਨੀ ਬੇਰੁਜ਼ਗਾਰੀ ਵੱਧ ਰਹੀ ਆ, ਹਾਇਰ ਐਂਡ ਫਾਇਰ ਹੋ ਰਿਹਾ ਔਰ ਕਿਸੇ ਮੁਲਾਜ਼ਮ ਦੀ ਸ਼ੋਰਟੀ ਨਹੀਂ ਰਹਿ ਗਈ ਕਿ ਉਹਨੂੰ ਸਵੇਰੇ ਆਉਣ ਲੱਗਿਆ ਉਹਦੇ ਕਾਰਖਾਨੇ ਦੇ ਅੰਦਰ ਐਂਟਰ ਹੋਣ ਦਿੱਤਾ ਜਾਊ ਕਿ ਨਹੀਂ। ਲੇਬਰ ਲਾ ਸਾਰੇ ਜਿਹੜੇ ਤੋੜੇ ਮਰੋੜੇ ਜਾ ਰਹੇ ਆ। ਇਸ ਕਰਕੇ ਇਹ ਤੇ ਹੜਤਾਲਾਂ ਮਜ਼ਦੂਰ ਜਮਾਤ ਦਾ ਬੁਨਿਆਦੀ ਹੱਕ ਆ ਔਰ ਅਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਹੋਏ ਅੱਜ ਸੜਕਾਂ ਤੇ ਨਿਕਲੇ ਹਾਂ।